ਤਾਂ ਲੁਧਿਆਣਾ ਦੇ ਪੱਛਮੀ ਹਲਕੇ ਦੇ ਵਿੱਚ ਹੋਈ ਜਿਮਨੀ ਚੋਣ ਦੇ ਲਈ ਵੋਟਾਂ ਦੀ ਗਿਣਤੀ ਲਗਾਤਾਰ ਜਾਰੀ ਹੈ। ਰੁਝਾਨ ਆਉਣੇ ਸ਼ੁਰੂ ਹੋ ਗਏ ਨੇ। ਤਾਂ ਸਭ ਤੋਂ ਪਹਿਲਾਂ ਪੋਸਟ ਬੈਲਟ ਵਾਲੀਆਂ ਵੋਟਾਂ ਦੀ ਗਿਣਤੀ ਕੀਤੀ ਗਈ ਹੈ ਤੇ ਫਿਰ EVM ਖੋਲੀਆਂ ਗਈਆਂ ਨੇ। ਸੋ ਵੋਟਾਂ ਦੀ ਗਿਣਤੀ ਕੁੱਲ 14 ਰਾਊਂਡਾਂ ਵਿੱਚ ਹੋਵੇਗੀ। ਤਾਂ ਲੁਧਿਆਣਾ ਦੇ ਖਾਲਸਾ ਕਾਲਜ ਫਾਰ ਵੂਮਨ ਵਿੱਚ ਵੋਟਾਂ ਦੀ ਗਿਣਤੀ ਦਾ ਕੰਮ ਕੀਤਾ ਜਾ ਰਿਹਾ ਹੈ। ਇਸ ਲਈ ਕਾਲਜ ਦੇ ਵਿੱਚ 14 ਟੇਬਲ ਅਤੇ ਪੋਸਟਲ ਬੈਲਟ ਅਤੇ EPP BS ਵੋਟਾਂ ਦੇ ਲਈ ਦੋ ਵਾਧੂ ਟੇਬਲ ਲਗਾਏ ਗਏ ਨੇ। ਤਾਂ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਕਾਊਂਟਿੰਗ ਸੈਂਟਰ ਉੱਤੇ ਸੁਰੱਖਿਆ ਦੇ ਵੀ ਸਖਤ ਪ੍ਰਬੰਧ ਕੀਤੇ ਗਏ ਨੇ। ਸੋ ਦੱਸ ਕਿ ਲੁਧਿਆਣਾ ਦੇ ਵਿੱਚ ਕਿਸ ਦੇ ਸਿਰ ਉੱਤੇ ਤਾਜ ਜਿਹੜਾ ਕਿ ਸਜਦਾ ਹੋਇਆ ਨਜ਼ਰ ਆਵੇਗਾ, ਥੋੜੀ ਦੇਰ ਦੇ ਵਿੱਚ ਜਿਹੜਾ ਕਿ ਸਾਫ਼ ਹੋ ਜਾਵੇਗਾ। ਤਾਂ ਲੁਧਿਆਣਾ ਪੱਛਮੀ ਉਪਚੋਣ ਦੇ ਨਤੀਜੇ ਜਿਹੜੇ ਕਿ ਥੋੜੇ ਹੀ ਸਮੇਂ ਬਾਅਦ ਆ ਜਾਣਗੇ। ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਤੋਂ ਸੰਜੀਵ ਅਰੋੜਾ, ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ, ਬੀਜੇਪੀ ਤੋਂ ਜੀਵਨ ਗੁਪਤਾ ਅਤੇ ਸ਼੍ਰੋਮਣੀ ਅਕਾਲੀ ਦਲ ਤੋਂ ਐਡਵੋਕੇਟ ਪਰੋਪਕਾਰ ਸਿੰਘ ਜਿਹੜੇ ਕਿ ਉਮੀਦਵਾਰ ਨੇ। ਸੋ ਦੱਸ ਦਈਏ ਕਿ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਲੀਡ ਤੇ ਚੱਲ ਰਹੇ ਨੇ ਤੇ ਦੂਸਰੇ ਨੰਬਰ ਤੇ ਕਾਂਗਰਸ ਤੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਚੱਲ ਰਹੇ ਨੇ। ਸੋ ਇਸ ਖਬਰ ਬਾਬਤ ਮੇਰੇ ਨਾਲ ਲੁਧਿਆਣਾ ਤੋਂ ਅਰਵਿੰਦ ਸਿੰਘ ਮੇਰੇ ਨਾਲ ਲਾਈਵ ਜੁੜ ਗਏ ਨੇ। ਅਰਵਿੰਦ, ਲੁਧਿਆਣਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਕਿੱਦਾਂ ਦਾ ਮਾਹੌਲ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਲੀਡ ਕਿਸ ਦੀ ਬਣਦੀ ਹੋਈ ਨਜ਼ਰ ਆ ਰਹੀ ਹੈ? ਤਾਂ ਜੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਤੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਫਸਵਾਂ ਮੁਕਾਬਲਾ ਜਿਹੜਾ ਕਿ ਦੋਨਾਂ ਵਿਚਕਾਰ ਦੇਖਣ ਨੂੰ ਮਿਲ ਰਿਹਾ ਹੈ।
ਬਿਲਕੁਲ ਜੀ, 6 ਰਾਊਂਡ ਕੰਪਲੀਟ ਹੋ ਚੁੱਕੇ ਨੇ। 6 ਰਾਊਂਡ ਨੂੰ ਲੈ ਕੇ ਹਜੇ ਤੱਕ ਜਿਹੜੇ ਸੰਜੀਵ ਅਰੋੜਾ ਹੈ, ਉਹਨਾਂ ਨੇ ਬੜਤ ਬਣਾਈ ਹੋਈ ਹੈ। ਲਮਸਮ 2000 ਦੀ ਬੜਤ ਹੈ। ਪਰ ਅਗਰ ਭਾਰਤ ਭੂਸ਼ਣ ਆਸ਼ੂ ਦੀ ਗੱਲ ਕਰੀਏ ਤੇ ਜੀਵਨ ਗੁਪਤਾ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਨੇ, ਉਹਨਾਂ ਦਾ ਅਪ ਡਾਊਨ ਹੋ ਰਿਹਾ ਹੈ। ਕਦੇ ਭਾਰਤ ਭੂਸ਼ਣ ਆਸ਼ੂ ਦੂਸਰੇ ਨੰਬਰ ਤੇ ਹੋ ਜਾਂਦੇ ਨੇ, ਕਦੇ ਜੀਵਨ ਗੁਪਤਾ ਦੂਸਰੇ ਨੰਬਰ ਤੇ ਹੋ ਜਾਂਦੇ ਨੇ।
ਅਰਵਿੰਦ, ਜੇਕਰ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਫਸਵਾਂ ਮੁਕਾਬਲਾ ਜਿਹੜਾ ਹੈ ਕਿ ਸੰਜੀਵ ਅਰੋੜਾ ਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਬਣਦਾ ਹੋਇਆ ਨਜ਼ਰ ਆ ਰਿਹਾ। ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਕਿੰਨੀਆਂ ਵੋਟਾਂ ਜਿਹੜੀਆਂ ਕਿ ਪੈ ਗਈਆਂ ਨੇ, ਤਾਂ ਬੀਜੇਪੀ ਨੂੰ ਵੀ ਤੇ ਅਕਾਲੀ ਦਲ ਨੂੰ ਵੀ ਕਿੰਨੀਆਂ ਵੋਟਾਂ ਪੈ ਗਈਆਂ ਨੇ ਹੁਣ ਤੱਕ ਦੀ ਗੱਲ ਕੀਤੀ ਜਾਵੇ ਜੀ?
ਮੈਂ ਤੁਹਾਨੂੰ ਦੱਸਦਾ ਰਿਹਾ, ਜਦੋਂ 6 ਰਾਊਂਡ ਜਿਹੜੇ ਚੱਲੇ ਨੇ, 12,000 ਸਮਥਿੰਗ ਸੰਜੀਵ ਅਰੋੜਾ ਦੀ ਰਿਪੋਰਟ ਹੈ ਤੇ ਜਿਹੜੇ 11,000 ਸਮਥਿੰਗ ਭਾਰਤ ਭੂਸ਼ਣ ਆਸ਼ੂ ਦੀ ਤੇ 10,000 ਸਮਥਿੰਗ ਆਪਣੇ ਜਿਹੜੇ ਜੀਵਨ ਗੁਪਤਾ ਜੀ ਨੇ। ਹਾਲਾਂਕਿ ਇਹ ਆંકੜਾ ਉੱਪਰ ਥੱਲੇ ਹੋ ਰਿਹਾ ਹੈ ਤੇ ਕਾਊਂਟਿੰਗ ਦੀ ਜਿਹੜੀ ਅਪਡੇਟ ਜਿਵੇਂ ਜਿਵੇਂ ਸਾਨੂੰ ਆਉਂਦੀ ਪਈ ਹੈ, ਅਸੀਂ ਤੁਹਾਨੂੰ ਭੇਜ ਰਹੇ ਹਾਂ।
ਅਰਵਿੰਦ, ਮਾਹੌਲ ਦੀ ਗੱਲ ਕੀਤੀ ਜਾਵੇ ਤਾਂ ਸੁਰੱਖਿਆ ਦੇ ਕਿੱਦਾਂ ਦਾ ਇੰਤਜ਼ਾਮ ਜਿਹੜੇ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੇ ਗਏ ਨੇ ਉੱਥੇ?
ਬਿਲਕੁਲ ਜੀ, ਪੁਲਿਸ ਪ੍ਰਸ਼ਾਸਨ ਬਹੁਤ ਸਖਤ ਹੈ, ਕਿਸੇ ਬਾਹਰਲੇ ਬੰਦੇ ਨੂੰ ਨਹੀਂ ਆਉਣ ਦਿੱਤਾ ਜਾ ਰਿਹਾ। ਮੀਡੀਆ ਕਰਮੀ ਤੇ ਜਿਹੜੇ ਹੁਣ ਜਿਨ੍ਹਾਂ ਦੀ ਡਿਊਟੀ ਲੱਗੀ ਆ, ਉਹੀ ਬੰਦੇ ਅੰਦਰ ਆ ਸਕਦੇ ਨੇ, ਬਾਕੀ ਅੰਦਰ ਕੋਈ ਨਹੀਂ ਆ ਸਕਦਾ। ਹਾਲਾਂਕਿ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਇਕੱਠੇ ਹੋ ਰਹੇ ਨੇ, ਪਰ ਪੁਲਿਸ ਉਹਨਾਂ ਨੂੰ ਇਕੱਠੇ ਨਹੀਂ ਹੋਣ ਦੇ ਰਹੀ ਹੈ। ਉਹ ਕਹਿ ਰਹੇ ਨੇ ਜਦ ਤੱਕ ਪੂਰਾ ਰਿਜ਼ਲਟ ਨਹੀਂ ਆ ਜਾਂਦਾ, ਜਿੱਤ ਹਾਰ ਦਾ ਫੈਸਲਾ ਨਹੀਂ ਹੋ ਜਾਂਦਾ, ਤਦ ਤੱਕ ਕਿਸੇ ਪ੍ਰਕਾਰ ਦਾ ਕੋਈ ਵੀ ਜਿੱਥੇ ਮਤਗਣਨਾ, ਮਤਲਬ ਜਿੱਥੇ ਕਾਊਂਟਿੰਗ ਹੋ ਰਹੀ ਹੈ, ਉੱਥੇ ਕਿਸੇ ਵੀ ਬੰਦੇ ਨੂੰ ਢੋਲ ਤੇ ਨੱਚਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ ਹੈ।
ਜੀ ਅਰਵਿੰਦ, ਦੇਖਿਆ ਜਾਵੇ ਤਾਂ ਹਾਲੇ ਵੀ ਜਿਹੜੀ ਕਿ 50% VOTING ਦੀ ਗਿਣਤੀ ਹੋਣੀ ਬਾਕੀ ਹੈ, ਤਾਂ ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਜਿੱਦਾਂ ਦਾ ਜਿਹੜਾ ਕਿ ਕੰਪੀਟੀਸ਼ਨ ਚੱਲ ਰਿਹਾ, ਤਾਂ ਕੌਣ ਅੱਗੇ ਆ ਸਕਦਾ ਤਾਂ ਕੌਣ ਪਿੱਛੇ ਆ ਸਕਦਾ?
ਨਹੀਂ ਜੀ, ਇਹ ਬਿਲਕੁਲ ਫਸਵਾਂ ਮੁਕਾਬਲਾ ਹੈ ਜੀ। ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਬਿਲਕੁਲ ਨੈਕ ਟੂ ਨੈਕ ਟੱਕਰ ਹੈ, ਪਰ ਜੇ ਭਾਰਤੀ ਜਨਤਾ ਪਾਰਟੀ ਨੂੰ ਦੇਖਿਆ ਜਾਵੇ, ਉਹ ਵੀ ਟੱਕਰ 'ਚ ਪੂਰੀ ਤਰ੍ਹਾਂ ਅੱਗੇ ਚੱਲ ਰਹੇ ਨੇ। ਤਿੰਨਾਂ ਦੇ ਬਰਾਬਰ ਦੀ ਟੱਕਰ ਮੰਨੀ ਜਾ ਰਹੀ ਹੈ, ਲੇਕਿਨ ਜਦੋਂ ਤੱਕ 14 ਰਾਊਂਡ ਪੂਰੇ ਨਹੀਂ ਹੋ ਜਾਂਦੇ ਨੇ, ਤਦੋਂ ਤੱਕ ਕੁਝ ਕਹਿਣਾ ਬਹੁਤ ਜਲਦਬਾਜ਼ੀ ਹੋਊਗੀ।
ਅਰਵਿੰਦ, ਇੱਕ ਗੱਲ ਹੋਰ ਸਮਝਣ ਦੀ ਕੋਸ਼ਿਸ਼ ਕਰਾਂਗੇ, ਜੇਕਰ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਜਾਂ ਬੀਜੇਪੀ ਦਾ ਗਠਬੰਧਨ ਹੋ ਜਾਂਦਾ ਤਾਂ ਕਿਤੇ ਤਗੜਾ ਕੰਪੀਟੀਸ਼ਨ ਦੇ ਸਕਦੇ ਸੀ ਉਹ, ਲੱਗਦਾ ਕਿ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਦਾ ਗਠਬੰਧਨ ਵੀ ਹੋ ਸਕਦਾ?
ਬਿਲਕੁਲ ਜੀ, ਇਸ ਬਾਈ ਇਲੈਕਸ਼ਨ ਤੋਂ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਜ਼ਰੂਰ ਕੋਈ ਸਿੱਖ ਲਊਗੀ ਤੇ ਆਉਣ ਵਾਲੇ ਟਾਈਮ 'ਚ ਇਹ ਅਗਰ ਗਠਬੰਧਨ ਦੇ ਬਾਰੇ ਦੇ ਸੋਚਦੇ ਨੇ, ਜੇ ਅਗਰ ਇਹਨਾਂ ਦਾ ਗਠਬੰਧਨ ਹੁੰਦਾ ਹੈ ਤੇ ਇਹ ਬਹੁਤ ਜ਼ਿਆਦਾ ਫਸਵਾਂ ਮੁਕਾਬਲਾ ਵੀ ਹੋ ਸਕਦਾ ਸੀ ਭਾਰਤੀ ਜਨਤਾ ਪਾਰਟੀ ਅਕਾਲੀ ਦਲ ਗਠਬੰਧਨ ਨਾਲ।
ਜੀ ਅਰਵਿੰਦ, ਜੇਕਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਜਾਂ ਨੇਤਾਵਾਂ ਦੀ ਗੱਲ ਕੀਤੀ ਜਾਵੇ ਤਾਂ ਕੀ ਕੁਝ ਪ੍ਰਤੀਕਿਰਿਆ ਉਹਨਾਂ ਦੀ ਹਾਲੇ ਤੱਕ ਸਾਹਮਣੇ ਆਈ ਹੈ?
ਦੇਖੋ ਜੀ, ਹਜੇ ਜਿਹੜਾ ਮਤਗਣਨਾ ਜਿਹੜਾ ਸਥਾਨ ਹੈ, ਉੱਥੇ ਦੋ ਲੀਡਰ ਨਹੀਂ ਪਹੁੰਚੇ ਨੇ, ਇੱਕ ਭਾਰਤ ਭੂਸ਼ਣ ਆਸ਼ੂ ਤੇ ਸੰਜੀਵ ਅਰੋੜਾ ਜੀ ਇੱਥੇ ਨਹੀਂ ਪਹੁੰਚੇ ਨੇ। ਬਾਕੀ ਲੀਡਰ ਜਿਹੜੇ ਆਜ਼ਾਦ ਨੇ ਤੇ ਕਾਂਗਰਸ ਤੇ ਨਹੀਂ ਪਹੁੰਚੇ ਨੇ ਤੇ ਬਾਕੀ ਲੋਕ ਇੱਥੇ ਪਹੁੰਚੇ ਨੇ ਭਾਰਤੀ ਜਨਤਾ ਪਾਰਟੀ ਤੇ ਬਾਕੀ ਹਜੇ ਨੇ ਜਿਹੜੇ ਮੇਨ ਉਹ ਨਹੀਂ ਪਹੁੰਚੇ।
ਜੀ ਅਰਵਿੰਦ, ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
करते हैं कि बड़े मार्जिन से हम वहां पे जीतेंगे। और ये इस रुझानों में आप बात कर रहे हो कि दो रुझान का अभी तक नतीजा आया, उसमें हम 2500 वोट से आगे चल रहे हैं। और ये नतीजा इस चीज़ का है कि जो हमारे वर्कर ने, वॉलंटियर ने वहाँ ग्राउंड पे काम किया। ये नतीजा है हमारी जो टॉप लीडरशिप है उनकी आइडियोलॉजी का। ये नतीजा है जो हमारी गवर्नमेंट है भगवंत मान साहब की, उन्होंने जो पंजाब में काम किया पिछले 3.5 साल में, जिस ढंग से हमने नौजवानों को 54,000 नौकरियां दी हैं, बिना सिफारिश के मेरिट के ऊपर दी हैं। ये नतीजा इस चीज़ का भी है, हमने हॉस्पिटल्स में जैसे दवा फ्री की है, वहाँ पे डायग्नोसिस फ्री है, वहाँ पे टेस्ट फ्री है। ये नतीजा इस चीज़ का भी है कि आपने देखा होगा कि स्कूलों में बड़े स्तर पे काम हुआ है और पहली दफ़ा पंजाब के सरकारी स्कूलों से जेईई एडवांस करके लोगों ने आईआईटी में एडमिशन लिया है और दूसरी तरफ नीट के थ्रू मेडिकल कॉलेजेस में दाखिले हो रहे हैं। ये इस चीज़ का भी नतीजा है कि पंजाब में युद्ध नशों के विरुद्ध जो हमने छेड़ा है, इसको हर तबके ने अप्रिशिएट किया है। सो मेरे कहने का मतलब है कि हमारी सरकार की परफॉर्मेंस, हमारे वर्करों का वहाँ पे मेहनत और हमारी लीडरशिप की आइडियोलॉजी, ये सभी का एक नतीजा है। और उससे बड़ी बात, हमारा वहाँ पे जो कैंडिडेट है संजीव अरोड़ा जी, उनका जो स्वभाव है उसको लोगों ने लाइक किया, इसलिए हम वहाँ पे लीड कर रहे हैं।
ਸੋ ਦੱਸ ਦਈਏ ਕਿ ਸੱਤਵੇਂ ਰਾਊਂਡ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਲੀਡ ਜਿਹੜੀ ਕਿ ਹੋਰ ਵੀ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤੇ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ 17,393 ਵੋਟਾਂ ਉਹਨਾਂ ਨੂੰ ਪਈਆਂ ਨੇ, ਤਾਂ ਉੱਥੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ 14,118 ਵੋਟਾਂ ਪਈਆਂ ਨੇ। ਜੇਕਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ 12,004 ਵੋਟਾਂ ਜਿਹੜੀਆਂ ਕਿ ਮਿਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ 3909 ਵੋਟਾਂ ਉਹਨਾਂ ਨੂੰ ਮਿਲੀਆਂ ਨੇ। ਲੁਧਿਆਣਾ ਦੇ ਵਿੱਚ ਕਿਸ ਦੇ ਸਿਰ ਉੱਤੇ ਤਾਜ ਸਜੇਗਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਿ ਸਾਫ਼ ਹੋ ਜਾਵੇਗਾ। ਸੋ ਦੱਸ ਕਿ ਦੂਜੇ ਨੰਬਰ ਤੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਚੱਲ ਰਹੇ ਨੇ। ਤਾਂ ਲੀਡ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਸਭ ਤੋਂ ਅੱਗੇ ਚੱਲ ਰਹੇ ਨੇ। ਤਾਂ 18,108 ਵੋਟਾਂ ਜਿਹੜਾ ਕਿ ਉਹਨਾਂ ਨੂੰ ਹਾਲੇ ਤੱਕ ਮਿਲ ਚੁੱਕੀਆਂ ਨੇ। ਤਾਂ ਭਾਰਤ ਭੂਸ਼ਣ ਆਸ਼ੂ ਨੂੰ 14,672 ਵੋਟਾਂ ਮਿਲੀਆਂ ਨੇ। ਤਾਂ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ 12,004 ਵੋਟਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕੀਤੀ ਜਾਵੇ 3909 ਵੋਟਾਂ ਹੁਣ ਤੱਕ ਮਿਲੀਆਂ ਨੇ। ਸੋ ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਅੱਜ ਚੋਣਾਂ ਦੀ ਗਿਣਤੀ ਲਗਾਤਾਰ ਸਵੇਰ ਤੋਂ ਹੀ ਜਾਰੀ ਹੈ। ਸੋ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੂੰ 18,108 ਵੋਟਾਂ ਹੁਣ ਤੱਕ ਮਿਲ ਗਈਆਂ ਨੇ। ਸੋ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅੱਗੇ ਨੇ। ਤਾਂ ਦੂਸਰੇ ਨੰਬਰ ਤੇ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਜੀ ਅੱਗੇ ਨੇ। ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਜਿਹੜਾ ਕਿ ਫਸਵਾਂ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਹੈ। ਤਾਂ ਅੱਠਵੇਂ ਰਾਊਂਡ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਲੀਡ ਜਿਹੜੀ ਕਿ ਬਰਕਰਾਰ ਹੈ। ਸੋ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਅੱਗੇ ਵਧਦੇ ਜਾ ਰਹੇ ਨੇ। ਜੇਕਰ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਬਾਹਰ ਵੀ ਖੁਸ਼ੀ ਦਾ ਮਾਹੌਲ ਜਿਹੜਾ ਕਿ ਹਾਲੇ ਤੋਂ ਹੀ ਦੇਖਣ ਨੂੰ ਮਿਲ ਰਿਹਾ ਹੈ। ਦੱਸ ਕਿ ਪਿਛਲੇ ਕਈ ਦਿਨਾਂ ਤੋਂ ਲੁਧਿਆਣਾ ਉਪਚੁਣਾਵ ਨੂੰ ਲੈ ਕੇ ਜਿਹੜਾ ਕਿ ਗਰਮ ਦਾ ਮਾਹੌਲ ਬਣਿਆ ਹੋਇਆ ਸੀ, ਤਾਂ ਵੱਖ-ਵੱਖ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਰੈਲੀਆਂ ਵੀ ਕੀਤੀਆਂ ਜਾ ਰਹੀਆਂ ਸੀ। ਤਾਂ ਵੱਡੇ ਨੇਤਾ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਲੁਧਿਆਣਾ ਪਹੁੰਚੇ ਸਨ ਤੇ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਰੈਲੀਆਂ ਕੀਤੀਆਂ ਜਾ ਰਹੀਆਂ ਸੀ। ਸੋ ਅੱਜ ਦਾ ਦਿਨ ਦੱਸੇਗਾ ਕਿ ਲੁਧਿਆਣਾ ਦੇ ਲੋਕਾਂ ਦੇ ਵੱਲੋਂ ਕਿਸ ਨੂੰ ਜਿਹੜਾ ਕਿ ਤਾਜ ਪਹਿਨਾਇਆ ਜਾਂਦਾ ਹੈ।
ਸੋ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਸਭ ਤੋਂ ਅੱਗੇ ਚੱਲ ਰਹੇ ਨੇ। ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ 18,459 ਵੋਟਾਂ ਉਹਨਾਂ ਨੂੰ ਮਿਲ ਗਈਆਂ ਨੇ। ਤਾਂ ਉੱਥੇ ਕਾਂਗਰਸ ਦੇ ਭਾਰਤ ਭੂਸ਼ਣ ਆਸ਼ੂ ਨੂੰ 14,996 ਵੋਟਾਂ ਮਿਲ ਰਹੀਆਂ ਨੇ। ਤਾਂ ਮੁਕਾਬਲਾ ਜਿਹੜਾ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਜਿਹੜਾ ਕਿ ਚੱਲਦਾ ਜਾ ਰਿਹਾ ਹੈ। ਸੋ ਇਸ ਬਾਬਤ ਮੇਰੇ ਨਾਲ ਅਮਿਤ ਸੋਠੀ ਜੁੜ ਗਏ ਨੇ। ਅਮਿਤ, ਲੁਧਿਆਣਾ ਦੀ ਗੱਲ ਕੀਤੀ ਜਾਵੇ ਤਾਂ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਕਿ ਲੀਡ ਤੇ ਚੱਲ ਰਹੀ ਹੈ, ਤਾਂ ਆਮ ਆਦਮੀ ਪਾਰਟੀ ਦੇ ਦਫ਼ਤਰਾਂ ਬਾਹਰ ਹਾਲੇ ਤੋਂ ਜਿਹੜਾ ਕਿ ਜਸ਼ਨ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ, ਤਾਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ ਕਰਨ ਦੱਸਣਾ ਚਾਹੂੰਗਾ ਕਿ ਅਗਰ ਲੁਧਿਆਣਾ ਬਾਈ ਇਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਖੁਸ਼ੀ ਦੀ ਲਹਿਰ ਜਿਹੜੀ ਹੈ ਦੇਖਣ ਨੂੰ ਮਿਲ ਰਿਹਾ। ਚੰਡੀਗੜ੍ਹ ਅਗਰ ਦੇ ਘਰਾਂ ਦੀ ਗੱਲ ਕਰੀਏ ਤੇ ਉੱਥੇ ਵੀ ਜਿਹੜੇ ਨੇ ਕਾਰਜਕਰਤਾ ਜਿਹੜੇ ਨੇ ਦੇਖਣ ਨੂੰ ਮਿਲ ਰਹੇ ਤੇ ਉੱਥੇ ਲੁਧਿਆਣਾ ਦੀ ਵੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤੇ ਬਿਲਕੁਲ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਜਿੱਥੇ ਬਾਈ ਇਲੈਕਸ਼ਨ ਦੀ ਅਸੀਂ ਗੱਲ ਕਰੀਏ ਤੇ ਕਾਫੀ ਉਤਸ਼ਾਹ ਜਿਹੜਾ ਹੈ ਦੇਖਣ ਨੂੰ ਮਿਲਦਾ ਹੈਗਾ ਆਮ ਆਦਮੀ ਪਾਰਟੀ ਦੇ ਵਿੱਚ। ਪਿਛਲੇ ਅਗਰ ਲੰਬੇ ਅਰਸੇ ਦੀ ਅਸੀਂ ਗੱਲ ਕਰੀਏ ਤਾਂ ਜਿਸ ਤਰ੍ਹਾਂ ਸਾਰੇ ਕਾਰੋਬਾਰੀ ਸਨ, ਉਹ ਵੀ ਆਮ ਆਦਮੀ ਪਾਰਟੀ ਦੇ ਸਮਰਥਨ ਦੇ ਵਿੱਚ ਆਏ ਸੀਗੇ, ਤਾਂ ਜਿੱਤ ਜਿਹੜੀ ਹੈ ਕਿਤੇ ਨਾ ਕਿਤੇ ਬਿਲਕੁਲ ਸੀਗੀ ਤੇ ਕਹਿ ਸਕਦੇ ਹਾਂ ਕਿ ਇੱਕ ਵੱਡੀ ਜਿੱਤ ਜਿਹੜੀ ਆਮ ਆਦਮੀ ਪਾਰਟੀ ਨੂੰ ਮਿਲੀ ਤੇ ਹਾਲਾਂਕਿ ਨਤੀਜੇ ਆਉਣੇ ਕੁਝ ਬਾਕੀ ਨੇ, ਜਦੋਂ ਹੀ ਨਤੀਜੇ ਆ ਜਾਣਗੇ ਤਾਂ ਉਸ ਤੋਂ ਬਾਅਦ ਹੀ ਕੁਝ ਕਹਿਣਾ ਸਹੀ ਹੋਵੇਗਾ। ਹਾਲਾਂਕਿ ਜੋ ਹੁਣ ਤੱਕ ਦੇ ਰੁਝਾਨ ਹੈ ਉਹਨਾਂ ਦੇ ਹਿਸਾਬ ਨਾਲ ਸਾਫ਼ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਨੂੰ ਇੱਕ ਵੱਡੀ ਜਿੱਤ ਜਿਹੜੀ ਹੈ ਮਿਲਦੀ ਹੋਈ ਦਿਖਾਈ ਦੇਵੇਗੀ।
ਅਮਿਤ, ਜੇ ਹਾਲੇ ਤੱਕ ਦੇ ਰੁਝਾਨਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਫਸਵਾਂ ਮੁਕਾਬਲਾ ਚੱਲ ਰਿਹਾ, ਤਾਂ ਲੱਗਦਾ ਹੈ ਕਿ ਲਾਸਟ ਦੇ ਵਿੱਚ ਪਲਟਾ ਵੀ ਵੱਜ ਸਕਦਾ ਹੈ, ਤਾਂ ਕੀ ਕੁਝ ਜਿਹੜਾ ਕਿ ਜਾਣਕਾਰੀ ਹਾਲੇ ਤੱਕ ਤੁਹਾਨੂੰ ਮਿਲ ਪਾ ਰਹੀ ਹੈ?
ਬਿਲਕੁਲ ਕਹਿ ਸਕਦੇ ਹਾਂ ਕਿ ਜਦੋਂ ਅਗਰ ਰੁਝਾਨਾਂ ਦੀ ਗੱਲ ਕਰੀਏ, ਜਿਸ ਤਰ੍ਹਾਂ ਹੀ ਸਵੇਰ ਤੋਂ ਰੁਝਾਨ ਜਿਹੜੇ ਸਾਹਮਣੇ ਆ ਰਹੇ ਨੇ ਤੇ ਬਿਲਕੁਲ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਜ਼ਰੂਰ ਇਹਨਾਂ ਦੇ ਵਿੱਚ ਬਿਲਕੁਲ ਜਿਹੜਾ ਹੈ ਦਿਖ ਰਿਹਾ ਤੇ ਬਿਲਕੁਲ ਜਿੱਤ ਜਿਹੜੀ ਹੈ ਦੇਖਣਾ ਹੋਵੇਗਾ ਕਿ ਬਿਲਕੁਲ ਪੂਰਾ ਰੁਝਾਨ ਆ ਜਾਣਗੇ ਕਿਸ ਪਾਰਟੀ ਦੀ ਹੁੰਦੀ ਹੈ, ਮਗਰ ਅਗਰ ਹੁਣ ਤੱਕ ਦੇ ਅਨੁਮਾਨ ਲਗਾਏ ਜਾਣ ਤਾਂ ਬਿਲਕੁਲ ਆਮ ਆਦਮੀ ਪਾਰਟੀ ਦੇ ਜਿੱਤਣ ਦੇ ਚਾਂਸਸ ਜਿਹੜੇ ਨੇ ਬਿਲਕੁਲ ਦਿਖ ਰਹੇ।
ਅਮਿਤ, ਜੇ ਦੇਖਿਆ ਜਾਵੇ ਤਾਂ ਬੀਜੇਪੀ ਨੂੰ ਹਾਲੇ ਤੱਕ 12,590 ਵੋਟਾਂ ਮਿਲ ਗਈਆਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ 4260। ਜੇ ਲੱਗਦਾ ਇਹਨਾਂ ਦਾ ਗਠਬੰਧਨ ਹੋ ਜਾਂਦਾ ਤਾਂ ਵਿਪਕਸ਼ ਜਿਹੜਾ ਕਿ ਸਟਰੋਂਗ ਇੱਕ ਧੜਾ ਖੜਾ ਹੋ ਸਕਦਾ ਸੀ, ਤਾਂ ਲੱਗਦਾ ਆਉਣ ਵਾਲੀ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਗਠਬੰਧਨ ਹੋ ਸਕਦਾ ਹੈ?
ਬਿਲਕੁਲ, ਜਿਸ ਤਰ੍ਹਾਂ ਕਿ ਕਾਂਗਰਸ ਤੇ ਮਾਫੀ ਚਾਹਾਂਗਾ, ਅਗਰ ਬਿਲਕੁਲ ਗੱਲ ਕਰੀਏ ਬੀਜੇਪੀ ਤੇ ਅਕਾਲੀ ਦਲ ਦੀ, ਤੇ ਬਿਲਕੁਲ ਜਿਸ ਤਰ੍ਹਾਂ ਪਹਿਲਾਂ ਗਠਬੰਧਨ ਜਿਹੜਾ ਸੀਗਾ ਤੇ ਸਵੇਰ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਕੁਝ ਸਿਆਸੀ ਲੋਕਾਂ ਦੇ ਨਾਲ ਵੀ ਥੋੜੀ ਥੋੜੀ ਗੱਲਬਾਤ ਹੋਈ ਹੈ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਅਗਰ ਖਾਸ ਕਰਕੇ ਕਿ ਕਾਂਗਰਸ ਤੇ ਬੀਜੇਪੀ, ਕਾਂਗਰਸ ਤੇ ਅਕਾਲੀ ਦਲ ਦੇ ਜਿੰਨੇ ਵੀ ਜਿਹੜੇ ਇਸ ਦੇ ਵਿੱਚ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਅਗਰ ਕਿਤੇ ਨਾ ਕਿਤੇ ਬੀਜੇਪੀ ਦੇ ਅਗਰ ਕਾਂਗਰਸ ਦਾ ਅਗਰ ਕੋਈ ਕਿਤੇ ਨਾ ਕਿਤੇ ਗਠਬੰਧਨ ਅਗਰ
ਅਮਿਤ, ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਅਸਰ ਜਿਹੜਾ ਕਿ ਇਹ ਚੋਣਾਂ ਰੱਖਣਗੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ?
ਸੋ ਤਮਾਮ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦੱਸਦੇ ਕਿ ਸੰਜੀਵ ਅਰੋੜਾ ਦੀ ਲੀਡ ਲਗਾਤਾਰ ਬਰਕਰਾਰ ਹੈ। ਤਾਂ ਸੰਜੀਵ ਅਰੋੜਾ ਨੂੰ ਹੁਣ ਤੱਕ 19,615 ਵੋਟਾਂ ਮਿਲੀਆਂ ਨੇ। ਤਾਂ ਉੱਥੇ ਕਾਂਗਰਸ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਭੂਸ਼ਣ ਆਸ਼ੂ ਨੂੰ 16,054 ਵੋਟਾਂ ਮਿਲੀਆਂ ਨੇ। ਲੁਧਿਆਣਾ ਵੈਸਟ ਦੀ ਗੱਲ ਕੀਤੀ ਜਾਵੇ ਤਾਂ ਫਿਲਹਾਲ ਆਮ ਆਦਮੀ ਪਾਰਟੀ ਦੀ ਲੀਡ ਬਰਕਰਾਰ ਹੈ, ਪਰ ਪਿਕਚਰ ਹਾਲੇ ਵੀ ਬਾਕੀ ਹੈ।